ਆ ਗਈ ਪੁੱਤ ਤੂੰ?
ਹਾਂਜੀ ਮੰਮੀ ਆ ਗਈ। ਭਾ ਉਹ ਫੇਰ ਭਾਬੀ ਆ ਗਏ ਨਾ ਫੇਰ ਉਹ ਮੈਂ ਕਿਹਾ ਵੀ ਚੱਲ ਵੀ ਮੇਰਾ ਵੀ ਸਰਦਾ ਨੀ ਹੈਗਾ ਮੈਂ ਤਾਂ ਰਹਿ ਪਈ ਸੀ ਵੀ ਮੰਮੀ ਬਿਮਾਰ ਸੀਗੇ।
ਹੋਰ ਲਾਇਆ ਦੀ ਚਾਰ ਦਿਨ? ਚੱਲ ਪੁੱਤ ਆਪਦੇ ਘਰੇ ਰਹਿ ਕੇ ਸਰਦਾ ਕਿੱਥੇ ਬਗਾਨੇ ਘਰੇ ਕਿਤੇ ਦਿਨ ਕੱਟੀਆਂ ਹੁੰਦੀਆਂ ਨੇ ਆਪਦੇ ਘਰੇ ਕੰਮ ਆਉਂਦਾ ਜਾ ਜਾ ਮਰਜ਼ੀ ਹੋਵੇ।
ਆ ਮੰਮੀ ਨੇ ਮੈਨੂੰ ਸੂਟ ਦਿੱਤਾ ਇੱਕ ਤੁਹਾਨੂੰ ਇੱਕ ਮੈਨੂੰ ਦਿੱਤਾ ਦੇਖਿਓ ਤਾਂ ਸੋਹਣੇ ਨੇ।
ਇਹ ਪੁੱਤ ਕਿਉਂ ਲੈ ਕੇ ਆਉਣੇ ਸੀਗੇ ਤੂੰ ਹੈਂ? ਆਪਣੇ ਘਰੇ ਕਸ ਦਾ ਘਾਟਾ ਰੱਬ ਦਾ ਬਹੁਤ ਕੁਛ ਦਿੱਤਾ ਹੋਇਆ ਪੁੱਤ ਐ ਨਹੀਂ ਲੈ ਕੇ ਆਈ ਦੇਖ ਤੈਨੂੰ ਕਦੇ ਕਿਹਾ ਸੀ ਸੂਟਾਂ ਪਿੱਛੇ ਹੈਂ? ਐ ਕਰੂੰ। ਆਹ ਸੂਟ ਉਹਨਾਂ ਨੇ ਮੈਨੂੰ ਦਿੱਤਾ ਹੋਊ ਹੈਂ?
ਹਾਂਜੀ।
ਦੇਖ ਇਹ ਤਾਂ ਤੇਰੀ ਮੈਂ ਮੰਮੀ ਨੂੰ ਦਊਂਗੀ ਔਕਣੀ ਜਿੱਦਣ ਮੈਂ ਜਾਵਾਂ ਦੇ ਕੇ ਆਊਂ। ਆਹ ਮੈਂ ਤੇਰੀ ਭਰਜਾਈ ਨੂੰ ਤੈਨੂੰ ਦਿੱਤਾ ਹੋਊ ਇਹ ਐ ਆਪਾਂ ਨੇ ਨੀ ਪੁੱਤ ਰੱਖਣੇ ਦੇਖ ਤੇਰੇ ਵੀ ਭਾਈ ਦੇ ਦੋ ਤਿੰਨ ਕੁੜੀਆਂ ਨੇ ਔਖਾ ਪੁੱਤ ਅਗਲੇ ਨੇ ਵਿਆਹ ਕਰਤਾ ਬਹੁਤ ਸੋਹਣਾ ਕੀਤਾ ਵਾ ਹੈ।
ਹਾਂਜੀ।
ਦੇਖ ਆਪਾਂ ਘੜੀ ਘੜੀ ਚੀਜ਼ਾਂ ਲੈਂਦੇ ਆ ਕੱਪੜੇ ਨਹੀਂ ਸੋਹਣੇ ਲੱਗਦੇ ਹੈਗੇ। ਕੋਈ ਨਾ ਪੁੱਤ ਸੋਨੇ ਦੀਆਂ ਤਾਰਾਂ ਨੇ ਬਹੁਤ ਸੋਹਣੇ ਨੇ ਪਰ ਇਹ ਆਪਾਂ ਰੱਖਣੇ ਨਹੀਂ ਹੈਗੇ। ਦੇਖ ਤੇਰਾ ਡੈਡੀ ਬਿਮਾਰ ਰਹਿੰਦਾ ਤੇਰੀ ਮੰਮੀ ਬਿਮਾਰ ਆ ਕਿਵੇਂ ਤੇਰੀ ਭਰਜਾਈ ਸਾਂਭਦੀ ਆ ਸਾਰੀ ਦਿਹਾੜੀ ਕੰਮ ਧੰਦਾ ਕਰਕੇ।
ਠੀਕ
ਪੁੱਤ ਆਪਾਂ ਕਿਸੇ ਦਾ ਇਹ ਇਹ ਤਾਂ ਹੁਣ ਐਂ ਕਹੀਂ ਕਿ ਮੰਮੀ ਨੇ ਰੱਖ ਲਏ ਚੰਗਾ ਵਾਪਸ ਕਰਦੀ ਪੁੱਤ ਉਹ ਵੀ ਧੀਆਂ ਵਾਲਾ ਘਰ ਆ।
ਠੀਕ ਠੀਕ ਹੈ ਮੰਮੀ।